ਮੇਰਾ ਨਾਮ ਜੁਪਿੰਦਰਜੀਤ ਸਿੰਘ ਹੈ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਟ੍ਰਿਬਿਊਨ ਦੀ ਇੰਟਰਵਿਊਜ਼। ਇਹਨਾਂ ਇੰਟਰਵਿਊਜ਼ ਦੇ ਵਿੱਚ ਅਸੀਂ ਬਹੁਤ ਪਪੂਲਰ ਰਾਈਟਰਸ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਸਾਡੇ ਰਾਈਟਰ ਨੇ ਲੈਫਟੀਨੈਂਟ ਜਨਰਲ KJS Tiny Dhillon. KJS Tiny Dhillon ਦੀ ਪਹਿਲੀ ਕਿਤਾਬ ਕਿਤਨੇ ਗਾਜ਼ੀ ਆਏ ਕਿਤਨੇ ਗਾਜ਼ੀ ਗਏ ਬਹੁਤ ਬੈਸਟ ਸੈਲਰ ਸੀਗੀ, ਬਹੁਤ ਉਸ ਕਿਤਾਬ ਦਾ ਨਾਮ ਹੋਇਆ, ਉਸ ਦੇ ਨਾਲ ਇੰਡੀਅਨ ਆਰਮੀ ਦਾ ਵੀ ਨਾਮ ਹੋਇਆ। ਹੁਣ ਉਹਨਾਂ ਦੀ ਸੈਕੰਡ ਬੁੱਕ ਰਿਲੀਜ਼ ਹੋਈ ਹੈ, ਵਫਾਦਾਰੀ, ਇਮਾਨਦਾਰੀ, ਜ਼ਿੰਮੇਦਾਰੀ: ਵਾਰ ਰੂਮ ਟੂ ਬੋਰਡ ਰੂਮ। ਜਨਰਲ ਸਾਹਿਬ, ਸਵਾਗਤ ਹੈ ਤੁਹਾਡਾ ਸਾਡੇ ਸ਼ੋਅ ਦੇ ਵਿੱਚ ਸਰ, ਤੇ ਤੁਸੀਂ ਸਾਡੇ ਲਈ ਟਾਈਮ ਕੱਢਿਆ ਆਪਣੇ ਇੰਨੇ ਬਿਜ਼ੀ ਸ਼ਡਿਊਲ ਚੋਂ।
Thank you ਜੀ, ਬਹੁਤ ਮਿਹਰਬਾਨੀ। Thank you Jupinder ਜੀ।
ਸੋ ਮੇਰਾ ਸਭ ਤੋਂ ਪਹਿਲਾ ਸਵਾਲ, ਮੈਨੂੰ ਜਦੋਂ ਆਪਾਂ ਤੁਹਾਡੀ ਪਿਛਲੀ ਇੰਟਰਵਿਊ ਕੀਤੀ ਸੀ ਤਾਂ ਮੈਨੂੰ ਕਾਫੀ ਕਮੈਂਟਸ ਵਿੱਚ ਇਹ ਕੁਐਸਚਨ ਪੁੱਛਿਆ ਗਿਆ ਕਿ ਜਿਹੜੇ ਆਫੀਸਰ ਛੇ ਫੁੱਟ ਤਿੰਨ ਇੰਚ, ਜੇ ਮੈਂ ਗਲਤ ਨਹੀਂ ਹਾਂ ਤਾਂ, ਜਿਨ੍ਹਾਂ ਦਾ ਫਿਜ਼ੀਕਲ ਹਾਈਟ ਤੇ ਸਟੇਚਰ ਇੰਨਾ ਉੱਚਾ ਹੈ, ਤੇ ਉਹਨਾਂ ਦਾ ਨਾਂ Tiny Dhillon ਕਿਉਂ ਹੈ?
Thank you Jupinder ਜੀ। ਐਂਡ ਇਹ ਜਿਹੜਾ ਨਾਮ ਹੈ Tiny Dhillon, ਇਹ ਜਦੋਂ ਮੈਂ ਉੱਨੀ ਸੌ ਤਿਰਾਸੀ ਦੇ ਵਿੱਚ ਆਪਣੀ ਚਾਰ ਸਾਲ ਦੀ ਟ੍ਰੇਨਿੰਗ ਖਤਮ ਕਰਕੇ, ਐਨਡੀਏ ਔਰ ਆਈਐਮਏ ਦੀ ਟ੍ਰੇਨਿੰਗ ਖਤਮ ਕਰਕੇ, ਐਂਡ ਉੱਨੀ ਸੌ ਤਿਰਾਸੀ ਜਦੋਂ ਮੈਂ ਆਪਣੀ ਯੂਨਿਟ ਜੁਆਇਨ ਕੀਤੀ, ਪਹਿਲੀ ਯੂਨਿਟ ਜਿਸ ਮੈਂ ਕਮਿਸ਼ਨ ਹੋਇਆ, ਫੋਰਥ ਬਟਾਲੀਅਨ ਦਾ ਰਾਜਪੂਤਾਨਾ ਰਾਈਫਲ ਜਾਂ ਚਾਰ ਰਾਜਰਿਫ, ਤੇ ਉਸ ਯੂਨਿਟ ਦੇ ਵਿੱਚ ਇੱਕ ਛੋਟੀ ਜਿਹੀ ਟ੍ਰੈਡੀਸ਼ਨ ਸੀ ਕਿ ਜਿਹੜਾ ਕੋਈ ਨਵਾਂ ਅਫਸਰ ਆਉਂਦਾ ਹੈ, ਉਸ ਦਾ ਇੱਕ ਨਿਕਨੇਮ ਜਾਂ ਛੋਟਾ ਨਾਂ ਦਿੱਤਾ ਜਾਵੇ ਜੋ ਕਿ ਉਸ ਦੀ ਪਰਸਨੈਲਿਟੀ ਦੇ ਬਰਖਲਾਫ ਹੋਵੇ।
ਜੀ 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 ਜੀ
ਕਿਉਂਕਿ ਮੈਂ ਸਵਾ ਛੇ ਫੁੱਟ ਦੀ ਹਾਈਟ ਸੀ, ਡਿਫਰੈਂਟ ਹੋਵੇ, ਤੇ ਮੇਰੀ ਮੇਰਾ ਨਾਮ ਜਿਹੜਾ ਸੀ ਫਿਰ ਟਾਈਨੀ ਰੱਖਿਆ ਗਿਆ।
ਡਿਫਰੈਂਟ ਹੋਵੇ ਉਸ ਤੋਂ। ਓਕੇ
ਮੇਰੇ ਤੋਂ ਇੱਕ ਸੀਨੀਅਰ ਅਫਸਰ ਸੀ, ਉਹ ਵੀ ਸਵਾ ਛੇ ਫੁੱਟ ਦੇ ਸੀ, ਉਹਨਾਂ ਦਾ ਨਾਮ ਸ਼ੋਰਟੀ ਰੱਖਿਆ ਗਿਆ। ਐਂਡ ਇੱਕ ਮੇਰੇ ਤੋਂ ਛੋਟੇ ਜੂਨੀਅਰ ਅਫਸਰ ਸੀ, ਉਹ ਵੀ ਸਵਾ ਛੇ ਫੁੱਟ ਸੀ, ਉਹਨਾਂ ਦਾ ਨਾਮ ਮਿੰਨੀ ਰੱਖਿਆ ਗਿਆ।
ਸ਼ਾਰਟ। ਓਕੇ।
ਤੇ ਜਿਹੜਾ ਅਫਸਰ ਸਭ ਤੋਂ ਜ਼ਿਆਦਾ ਚੰਗੀ ਤਰ੍ਹਾਂ ਕੰਮ ਕਰਦਾ ਸੀ, ਕੋਈ ਗਲਤੀ ਨਹੀਂ ਸੀ ਕਰਦਾ, ਹਮੇਸ਼ਾ ਆਪਣੇ ਕੰਮ ਨੂੰ ਬੜੇ ਦਰੁਸਤ ਤਰੀਕੇ ਨਾਲ ਕਰਦੇ ਸੀ, ਕਰਨਲ ਅਨਿਲ ਕੁਮਾਰ ਸੂਰੀ, ਉਹਨਾਂ ਦਾ ਨਾਮ ਗੁਫੀ ਰੱਖਿਆ ਗਿਆ।
ਹੂੰ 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 ਹੂੰ
ਤੇ ਇਹ ਗੁਫੀ ਦਾ ਮਤਲਬ ਜਿਹੜਾ ਉਹ ਗਲਤੀ ਕਰਦਾ ਰਹੇ।
ਗੁਫੀ, ਗੁਫੀ ਦਾ ਮਤਲਬ ਹੈ ਜੋ ਬਹੁਤ ਮਿਸਟੇਕਸ। ਯੈਸ।
ਤੇ ਇਸ ਦੇ ਲਈ ਇਹ ਜਿਹੜੇ ਨਾਮ ਨੇ, ਇਹ ਫਿਰ ਸਾਰੀ ਉਮਰ ਸਾਡੇ ਨਾਲ ਚੱਲਦੇ ਨੇ।
ਹੂੰ ਹੂੰ
ਬਾਕੀ ਸੀਨੀਅਰ ਅਫਸਰ, ਜੂਨੀਅਰ ਅਫਸਰ, ਲੇਡੀਜ਼, ਬੱਚੇ ਸਭ ਟਾਈਨੀ ਜਾਂ ਟਾਈਨੀ ਅੰਕਲ ਦੇ ਨਾਮ ਨਾਲ ਬੁਲਾਉਂਦੇ। ਔਰ ਇੱਕ ਜਦੋਂ ਇੰਡੀਅਨ ਆਰਮੀ ਤੇ ਪਾਕਿਸਤਾਨ ਆਰਮੀ ਅਲੱਗ-ਅਲੱਗ ਹੋਏ ਉੱਨੀ ਸੌ ਸੰਤਾਲੀ ਦੇ ਬਾਅਦ 'ਚ, ਸਾਡੇ ਕਾਫੀ ਪ੍ਰੋਸੀਜਰਸ ਅਜੇ ਵੀ ਕਾਮਨ ਨੇ।
ਜੀ ਓਕੇ।
ਤੇ ਉਹਨਾਂ ਚੋਂ ਇੱਕ ਪ੍ਰੋਸੀਜਰ ਹੈ ਜਿਹਨੂੰ ਕਹਿੰਦੇ ਨੇ ਰੇਡੀਓ ਟੈਲੀਫੋਨਿੰਗ, ਯਾਨੀ ਕਿ ਜਦੋਂ ਅਸੀਂ ਵਾਇਰਲੈਸ ਜਾਂ ਰੇਡੀਓ ਸੈੱਟ ਉੱਪਰ ਗੱਲ ਕਰਦੇ ਹਾਂ ਤੇ ਜਿਹੜੇ ਸਾਡੇ ਕਾਲ ਸਾਈਨਸ ਨੇ, ਉਹੀ ਕਾਲ ਸਾਈਨਸ ਪਾਕਿਸਤਾਨ ਦੇ ਵੀ ਨੇ।
ਹੂੰ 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 ਓਕੇ
ਜਿਵੇਂ ਪੰਦਰਾਂ ਕਮਾਂਡਿੰਗ ਅਫਸਰ ਦਾ ਕਾਲ ਸਾਈਨ ਤੇ ਉਹਨਾਂ ਦਾ ਵੀ ਪੰਦਰਾਂ ਜਿਹੜਾ ਹੈ ਕਮਾਂਡਿੰਗ ਅਫਸਰ।
ਓਕੇ
ਤੇ ਇਸ ਕਰਕੇ ਜੇ ਜੋ ਰੇਡੀਓ ਸੈੱਟ ਉੱਪਰ ਗੱਲ ਕਰਦੇ ਹਨ, ਕਹਿਣ ਪੰਦਰਾਂ ਫੋਰ ਪੰਜ, ਤੇ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਸੀਓ ਸਾਹਿਬ ਕਿਸੇ ਕੰਪਨੀ ਕਮਾਂਡਰ ਨਾਲ ਗੱਲ ਕਰ ਰਹੇ।
ਓਕੇ।
ਜਦ ਕਿ ਅਗਰ ਕਹੋ ਕਿ ਸ਼ੋਰਟੀ ਫॉर ਟਾਈਨੀ,
ਹੂੰ ਸੋ ਉਹ
ਤੇ ਉਹ ਪਤਾ ਨਹੀਂ ਲੱਗ ਸਕਦਾ। ਤੇ ਇਸ ਕਰਕੇ ਸਾਡੇ ਕਾਲ ਸਾਈਨਸ ਵੀ ਇਹੋ ਚੱਲਦੇ ਨੇ ਐਂਡ ਉਹਦੀ ਇਨਹੈਰੈਂਟ ਸਿਕਿਉਰਿਟੀ ਵੀ ਰਹਿੰਦੀ ਹੈ।
ਹੂੰ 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 ਹੂੰ
ਐਂਡ ਹੁਣ ਇਹ ਨਾਮ ਨਾਲ ਜਿੰਨੇ ਸੋਸ਼ਲ ਮੀਡੀਆ ਹੈਂਡਲ ਨੇ, ਚਾਹੇ ਟਵਿੱਟਰ ਹੈ, ਚਾਹੇ ਇੰਸਟਾਗ੍ਰਾਮ ਹੈ, ਫੇਸਬੁੱਕ ਹੈ, ਲਿੰਕਡਇਨ ਹੈ, ਸਭ ਦੇ ਉੱਪਰ ਮੇਰਾ ਜਿਹੜਾ ਨਾਮ ਹੈ ਜਾਂ ਹੈਂਡਲ ਦਾ ਨਾਮ ਹੈ, ਉਹ Tiny Dhillon ਹੀ ਹੈ।
ਹੂੰ ਹੂੰ ਹੂੰ। ਸੱਚ ਕਿੰਨੀ ਫੈਸੀਨੇਟਿੰਗ ਸਟੋਰੀ ਹੈ ਸਰ ਇਹਦੇ ਬਾਰੇ। ਸੋ ਸਰ, ਤੁਹਾਡਾ ਇੱਕ ਹੋਰ ਮੈਂ ਦੇਖ ਰਿਹਾ ਸੀਗਾ ਕਿ ਤੁਹਾਡੀ ਕਿਤਾਬ ਦੇ ਇੰਗਲਿਸ਼ ਦੇ ਵਿੱਚ ਬੁੱਕ ਹੈ, ਪੈਂਗੁਇਨ ਜਿਹੜਾ ਇੰਨਾ ਲੀਡਿੰਗ ਪਬਲਿਸ਼ਿੰਗ ਹਾਊਸ ਹੈ, ਸੋ ਉਸ ਕਿਤਾਬ ਦੇ ਵਿੱਚ ਜਿਹੜਾ ਟਾਈਟਲ ਹੈ ਉਹ ਹਿੰਦੀ ਦੇ ਵਿੱਚ ਹੈ। ਇਹ ਬਿਲਕੁਲ ਅਨਯੂਜੂਅਲ ਹੈ, ਬੜੀ ਨਵੀਂ ਚੀਜ਼ ਦੇਖੀ ਅਸੀਂ। ਪਹਿਲੀ ਕਿਤਾਬ ਸੀ ਕਿਤਨੇ ਗਾਜ਼ੀ ਆਏ ਕਿਤਨੇ ਗਾਜ਼ੀ ਗਏ, ਐਂਡ ਸਾਡਾ ਦੂਸਰਾ ਹੈਗਾ ਵਫਾਦਾਰੀ, ਇਮਾਨਦਾਰੀ, ਜ਼ਿੰਮੇਦਾਰੀ। ਸੋ ਹਿੰਦੀ ਟਾਈਟਲ ਕਿਉਂ ਚੂਜ਼ ਕੀਤਾ? ਇਹ ਤੁਸੀਂ ਚੂਜ਼ ਕੀਤਾ ਜਾਂ ਪਬਲਿਸ਼ਰ ਦਾ ਜਾਂ ਕੋਈ ਸੇਲਸ ਗਿਮਿਕ ਸੀ? ਇਸ ਦੇ ਪਿੱਛੇ ਕੀ ਹੈਗਾ, ਜਾਂ ਕੋਈ ਆਰਮੀ ਦਾ ਤੁਹਾਡਾ you know you had some some point to make?
ਕਿਤਨੇ ਗਾਜ਼ੀ ਆਏ, ਕਿਤਨੇ ਗਾਜ਼ੀ ਗਏ, ਇਹ ਜਿਹੜੀ ਸਟੇਟਮੈਂਟ ਸੀ ਜਾਂ ਇਹ ਜਿਹੜੇ ਲਫ਼ਜ਼ ਸੀ, ਇਹ ਬੋਲੇ ਗਏ ਸੀ ਉੱਨੀ ਫਰਵਰੀ ਦੋ ਹਜ਼ਾਰ ਉੱਨੀ ਨੂੰ, ਜਦ ਚੌਦਾਂ ਫਰਵਰੀ ਦੋ ਹਜ਼ਾਰ ਉੱਨੀ ਨੂੰ ਪੁਲਵਾਮਾ ਦਾ ਆਈਈਡੀ ਬਲਾਸਟ ਹੋਇਆ, ਜਿਹਦੇ ਵਿੱਚ ਸਾਡੇ ਚਾਲੀ ਸੀਆਰਪੀਐਫ ਦੇ ਜਵਾਨਾਂ ਨੇ ਆਪਣੇ ਵੀਰਗਤੀ ਪ੍ਰਾਪਤ ਕੀਤੀ।
Okay. ਜੀ।
ਤੇ ਉਸ ਦੇ ਸੌ ਘੰਟੇ ਦੇ ਅੰਦਰ ਅੰਦਰ ਅਸੀਂ ਜਿਨ੍ਹਾਂ ਨੇ ਪੁਲਵਾਮਾ ਨੂੰ ਆਈਈਡੀ ਬਲਾਸਟ ਦਿੱਤਾ ਸੀ, ਜਿਹੜੇ ਜੈਸ਼ ਮੁਹੰਮਦ ਦੇ ਟੈਰਰਿਸਟ ਨੇ ਜਾਂ ਆਤੰਕਵਾਦੀਆਂ ਨੇ, ਅਸੀਂ ਉਹਨਾਂ ਨੂੰ ਸੌ ਘੰਟੇ ਦੇ ਅੰਦਰ ਅੰਦਰ ਖਤਮ ਕਰ ਦਿੱਤਾ ਸੀ।
ਜੀ।
ਤੇ ਉਸ ਦੇ ਬਾਅਦ ਦੇ ਵਿੱਚ ਉੱਨੀ ਫਰਵਰੀ ਨੂੰ ਕਰੀਬ ਕਰੀਬ ਦਸ ਗਿਆਰਾਂ ਵਜੇ ਸਵੇਰੇ ਇਹ ਪ੍ਰੈਸ ਕਾਨਫਰੰਸ ਹੋਈ ਸੀ ਸ੍ਰੀਨਗਰ ਚ ਬਦਾਮੀ ਬਾਗ ਕੰਟੋਨਮੈਂਟ ਦੇ ਅੰਦਰ। ਤੇ ਜਿਹੜਾ ਪਾਕਿਸਤਾਨੀ ਟੈਰਰਿਸਟ ਦਾ ਉਸ ਗਰੁੱਪ ਦਾ ਹੈੱਡ ਸੀ, ਉਹ ਇੱਕ ਪਾਕਿਸਤਾਨੀ ਟੈਰਰਿਸਟ ਸੀਗਾ ਜਿਹਨੇ ਜੈਸ਼ ਮੁਹੰਮਦ ਦਾ ਕਾਮਰਾਨ, ਕਾਮਰਾਨ ਉਹ ਨਾਂ ਸੀ ਜਿਹੜਾ ਮਾਂ ਪਿਓ ਨੇ ਰੱਖਿਆ ਸੀ।
ਜੀ।
ਤੇ ਉਸ ਗਰੁੱਪ ਨੇ ਆਈਈਡੀ ਬਲਾਸਟ ਕੀਤਾ ਸੀ ਪੁਲਵਾਮਾ ਵਾਲਾ।
Right.
ਜਦੋਂ ਗਰੁੱਪ ਨੂੰ ਅਸੀਂ ਖਤਮ ਕਰਤਾ ਤੇ ਉਹ ਕਾਮਰਾਨ ਦਾ ਕੋਡ ਨੇਮ ਸੀ ਗਾਜ਼ੀ। ਗਾਜ਼ੀ ਇੱਕ ਬਹੁਤ ਪ੍ਰੈਫਰਡ ਕੋਡ ਨੇਮ ਹੈ ਪਾਕਿਸਤਾਨੀ ਆਤੰਕਵਾਦੀਆਂ ਦਾ।
Okay. Yes yes yes.
ਔਰ ਕਿਉਂਕਿ ਮੇਰੇ ਪਿਛਲੇ ਕਈ ਟੈਨਿਓਰ ਨੇ ਕਸ਼ਮੀਰ ਦੇ ਵਿੱਚ ਉੱਨੀ ਸੌ ਅਠਾਸੀ ਤੋਂ ਲੈ ਕੇ, ਤੇ ਕਈ ਪਾਕਿਸਤਾਨੀ ਟੈਰਰਿਸਟ ਜਿਨ੍ਹਾਂ ਦਾ ਕੋਡ ਨੇਮ ਗਾਜ਼ੀ ਸੀ, ਉਹਨਾਂ ਨੂੰ ਖਤਮ ਕੀਤਾ ਸੀ।
ਹੂੰ ਹੂੰ
ਤੇ ਇਹ ਜਦੋਂ ਪ੍ਰੈਸ ਕਾਨਫਰੰਸ ਹੋਈ ਤਾਂ ਬਾਕੀ ਸਵਾਲਾਂ ਦੇ ਬਾਅਦ ਚ ਇੱਕ ਸਵਾਲ ਆਇਆ, ਕਿਉਂਕਿ ਪਿਛਲੇ ਤਿੰਨ ਚਾਰ ਦਿਨ ਤੋਂ ਜਦੋਂ ਤੋਂ ਪੁਲਵਾਮਾ ਹੋਇਆ ਸੀ, ਇਹ ਖਬਰਾਂ ਚੱਲ ਰਹੀਆਂ ਸੀ, ਗਾਜ਼ੀ ਨੇ ਪੁਲਵਾਮਾ ਦਾ ਹਮਲਾ ਕੀਤਾ, ਗਾਜ਼ੀ ਨੇ ਹਿੰਦੁਸਤਾਨ ਦੇ ਉੱਪਰ ਹਮਲਾ ਕੀਤਾ।
ਜੀ। ਜੀ। ਓਕੇ।
ਤੇ ਜਦੋਂ ਪ੍ਰੈਸ ਕਾਨਫਰੰਸ ਹੋਈ ਤੇ ਮੈਨੂੰ ਇੱਕ ਜਰਨਲਿਸਟ ਨੇ ਸਵਾਲ ਪੁੱਛਿਆ ਕਿ ਸਰ, is Ghazi dead? Ghazi ਮਰ ਗਿਆ ਕਿਆ?
ਹੂੰ ਹੂੰ ਹੂੰ
ਤਾਂ ਮੈਂ ਨਹੀਂ ਸੀ ਚਾਹੁੰਦਾ ਕਿ ਇੱਕ ਆਤੰਕਵਾਦੀ ਨੂੰ ਇੰਨਾ ਮੁੱਲ ਦਿੱਤਾ ਜਾਵੇ ਜਾਂ ਇੰਨਾ ਭਾਵ ਦਿੱਤਾ ਜਾਵੇ ਕਿ ਉਸ ਦੇ ਬਾਰੇ ਜ਼ਿਕਰ ਕੀਤਾ ਜਾਵੇ। ਤੇ ਉਸ ਵਕਤ ਮੈਂ ਇਹ ਗੱਲ ਕਹੀ ਸੀ, ਕਿਤਨੇ ਗਾਜ਼ੀ ਆਏ, ਕਿਤਨੇ ਗਾਜ਼ੀ ਗਏ, ਪਰਵਾਹ ਨਹੀਂ।
ਸੋ ਇਹ ਤੁਸੀਂ ਸੋਚਿਆ ਨਹੀਂ ਸੀ, but immediately
ਹਾਂ, immediately it came out spontaneously ਜਾਂ ਦਿਲੋਂ ਮੈਂ ਕਿੰਨੇ ਗਾਜ਼ੀ ਗਾਜ਼ੀ ਆਏ, ਕਿੰਨੇ ਗਾਜ਼ੀ ਗਏ, ਪਰਵਾਹ ਨਹੀਂ, we are there.
from the army officer ਦੇ ਦਿਲ ਚੋਂ ਨਿਕਲਿਆ ਪੂਰਾ ਇਹ। ਹੂੰ ਹੂੰ
So that Came viral. ਉਹ ਜਿਹੜੀ ਸਟੇਟਮੈਂਟ ਸੀ, "ਕਿਤਨੇ ਗਾਜ਼ੀ ਆਏ, ਕਿਤਨੇ ਗਾਜ਼ੀ ਗਏ", ਉਹ ਵਾਇਰਲ ਹੋ ਗਈ। ਤੇ ਜਦੋਂ ਫਿਰ ਮੈਂ ਆਪਣੀ ਪਹਿਲੀ ਕਿਤਾਬ ਲਿਖੀ ਤੇ ਮੈਂ ਸੁਜੈਸਟ ਕੀਤਾ ਕਿ ਇਸ ਦਾ ਟਾਈਟਲ ਇਹ ਹੋਏਗਾ, ਕਿਉਂਕਿ ਕਿਤਾਬ ਮੇਰੇ ਤਿੰਨ ਸਾਲ ਦੀ ਉਮਰ ਤੋਂ ਲੈ ਕੇ ਜਦੋਂ ਮੈਂ ਆਰਮੀ ਚੋਂ ਰਿਟਾਇਰ ਹੋਇਆ ਉਦੋਂ ਤੱਕ ਦੀ ਸੀ, ਔਰ ਕਸ਼ਮੀਰ ਔਰ ਪੁਲਵਾਮਾ ਸ਼ਾਮਿਲ ਸੀ, ਬਾਲਾਕੋਟ ਸ਼ਾਮਿਲ ਸੀ, ਆਰਟੀਕਲ ਤਿੰਨ ਸੌ ਸੱਤਰ ਦਾ ਹਟਣਾ ਸ਼ਾਮਿਲ ਸੀ, ਕਿਉਂਕਿ ਮੈਂ ਉਸ ਟਾਈਮ ਤੇ ਕੋਰ ਕਮਾਂਡਰ ਸੀ।
ਜੀ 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 ਹੂੰ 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 ਓਕੇ ਜੀ ਯੈਸ
ਤੇ ਮੇਰੇ ਪਬਲਿਸ਼ਰ, ਜਿਵੇਂ ਤੁਸੀਂ ਕਿਹਾ ਪੈਂਗੁਇਨ ਰੈਂਡਮ ਹਾਊਸ, ਇੰਟਰਨੈਸ਼ਨਲ ਪਬਲਿਸ਼ਰ ਨੇ, ਇੰਗਲਿਸ਼ ਬੁੱਕ ਪਬਲਿਸ਼ਿੰਗ ਦੇ ਵਿੱਚ ਨੇ, ਤੇ ਉਹਨਾਂ ਨੂੰ ਇਹ ਪਸੰਦ ਨਹੀਂ ਸੀ।
ਹੂੰ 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 ਹੂੰ
ਉਹ ਕਹਿੰਦੇ ਕਿ ਨਹੀਂ, ਹਿੰਦੀ ਟਾਈਟਲ ਨਹੀਂ ਹੋਏਗਾ, ਟਾਈਟਲ ਇੰਗਲਿਸ਼ ਹੀ ਹੋਏਗਾ।
ਹੂੰ
ਤੇ ਮੈਂ ਆਪਣੀ ਗੱਲ ਤੇ ਅੜਿਆ ਰਿਹਾ। ਫਿਰ ਉਹ ਕਹਿੰਦੇ, ਠੀਕ ਹੈ, ਇਹਦੇ ਵਿੱਚ ਅਸੀਂ ਬ੍ਰੈਕਟ 'ਚ ਇਸ ਦੀ ਟਰਾਂਸਲੇਸ਼ਨ ਕਰ ਦਾਂਗੇ। ਤੇ ਮੈਂ ਕਿਹਾ, ਕੀ ਕਹੋਗੇ?
ਓਕੇ
How many Ghazis came, how many Ghazis went? <laughs> ਸੋ ਕਰ ਕਰਾ ਕੇ ਅਖੀਰ ਦੇ ਵਿੱਚ ਉਹ ਮੰਨ ਗਏ ਤੇ ਟਾਈਟਲ ਹਿੰਦੀ ਦੇ ਵਿੱਚ ਆਇਆ।
ਓਕੇ
ਔਰ ਜੋ ਟਾਈਟਲ ਹਿੰਦੀ ਚ ਆਇਆ, ਪ੍ਰੀ ਆਰਡਰ ਦੇ ਵਿੱਚ ਹੀ ਬੁੱਕ ਨੂੰ ਇੰਨਾ ਰੀਡਰਸ ਨੇ ਪਿਆਰ ਦਿੱਤਾ ਕਿ ਤਿੰਨ ਵਾਰੀ ਰੀਪ੍ਰਿੰਟ ਹੋਈ pre Order stage ਦੇ ਵਿੱਚ ਹੀ।
ਹੂੰ ਇਨ pre order state.
ਤੇ ਫਿਰ ਜਿਹੜੀ ਨੈਕਸਟ ਬੁੱਕ ਸੀ, ਉਹੀ ਪਬਲਿਸ਼ਿੰਗ ਹਾਊਸ ਮੈਨੂੰ ਕਹਿੰਦਾ, ਸਰ, ਨੈਕਸਟ ਬੁੱਕ ਦਾ ਟਾਈਟਲ ਹਿੰਦੀ ਚ ਹੀ ਹੋਣਾ ਚਾਹੀਦਾ।
ਹੂੰ ਹੂੰ <laughs>
So that's why next book also ਵਫਾਦਾਰੀ, ਇਮਾਨਦਾਰੀ, ਜ਼ਿੰਮੇਦਾਰੀ। ਇਹ ਯੂਨੀਕ ਚੀਜ਼ ਹੈ, ਇੰਗਲਿਸ਼ ਬੁੱਕਸ ਦੇ ਟਾਈਟਲ ਹਿੰਦੀ ਚ ਬਹੁਤ ਘੱਟ ਹੁੰਦੇ ਨੇ।
ਹਿੰਦੀ ਆ। ਐਂਡ ਸਰ, ਰਾਈਟਰ ਦੀ ਗੱਲ ਮੰਨਣਾ ਇਹ ਵੀ ਵੱਡੀ ਗੱਲ ਹੁੰਦੀ ਹੈ, because ਹਜੇ ਵੀ ਇੰਡੀਆ ਦੇ ਵਿੱਚ ਉਹ ਕਲਚਰ ਨਹੀਂ ਹੈ ਜਿਸ 'ਚ ਇੱਕ ਰਾਈਟਰ ਆਪਣੀ ਬੁੱਕਸ ਤੋਂ ਹੀ you know ਅੱਛੀ ਇਨਕਮ ਜਨਰੇਟ ਕਰ ਸਕਦਾ ਹੈਗਾ ਜਾਂ ਰਾਈਟਰਸ ਦੀ ਸੁਣੀ ਜਾਵੇ। ਸੋ ਮੈਨੂੰ ਬੜਾ ਚੰਗਾ ਲੱਗਿਆ ਜਦੋਂ ਤੁਸੀਂ ਇੱਕ ਆਪਣੀ ਬੁੱਕ ਲਾਂਚ
ਐਂਡ ਮੈਂ ਰਾਈਟਰ ਵੀ ਨਹੀਂ ਸੀ, ਮੈਂ ਇੱਕ ਸਿਰਫ ਫੌਜੀ ਅਫਸਰ ਸੀ ਜੋ ਰਿਟਾਇਰ ਹੋ ਗਿਆ ਸੀ, ਉਹ ਜਿਹਨੇ ਆਪਣੀ ਪਹਿਲੀ ਕਿਤਾਬ ਲਿਖੀ ਸੀ।
ਹੂੰ
ਤੇ ਉਹਨਾਂ ਨੇ, ਪੈਂਗੁਇਨ ਵਾਲਿਆਂ ਨੇ ਪਹਿਲਾ ਪ੍ਰਿੰਟ ਆਰਡਰ ਸੀ ਤਿੰਨ ਹਜ਼ਾਰ ਕੇ ਪੰਜ ਹਜ਼ਾਰ ਦਾ ਸੀ ਜਾਂ ਤਿੰਨ ਹਜ਼ਾਰ ਦਾ ਸੀ, ਤੇ expectation ਸੀ ਕਿ ਤਿੰਨ ਹਜ਼ਾਰ ਹੀ ਵਿਕਣੀ ਹੈ।
ਯਾ that is ਹੂੰ
ਉਹ ਜਦੋਂ ਵਿਕਣ ਲੱਗੀ ਤਾਂ ਫਿਰ ਜਿਵੇਂ ਕਹਿੰਦੇ ਨਾ, ਥਰੂ ਦਾ ਰੂਫ, ਉਹਨੇ ਕੋਈ ਸਾਰੇ ਰਿਕਾਰਡ ਤੋੜਤੇ। ਸੋ ਮੱਚ ਸੋ, ਪਹਿਲੇ ਦਿਨ ਜਿਸ ਦਿਨ ਬੁੱਕ ਰਿਲੀਜ਼ ਹੋਈ ਹੈ, ਨੀਲਸਨ ਚਾਰਟ ਦੇ ਉੱਪਰ ਬੁੱਕ ਵਾਸ ਨੰਬਰ ਇੱਕ।
ਹੂੰ
ਪਹਿਲੇ ਹਫਤੇ ਦੇ ਵਿੱਚ book became national best seller, and in that year two thousand twenty-four book ਨੂੰ Crossword non fiction popular choice book award ਵੀ ਮਿਲਿਆ, ਜਦਕਿ ਮੈਂ ਇੱਕ ਰਾਈਟਰ ਨਹੀਂ ਹਾਂ।
that's that's ਹੂੰ ਵੰਡਰਫੁਲ। ਤੋ ਤੁਸੀਂ ਸਰ ਕਦੋਂ ਸੋਚਿਆ ਸੀ ਕਿ ਮੈਂ ਇਹ ਕਿਤਾਬ ਲਿਖਾਂਗਾ? ਡਿਊਰਿੰਗ ਯੋਰ ਸਰਵਿਸ ਜਾਂ ਉਹ ਜਿਹੜਾ ਉਹ ਕਿਤਨੇ ਗਾਜ਼ੀ ਆਏ ਵਾਲਾ ਇਨਸੀਡੈਂਟ ਹੋਇਆ, ਜਾਂ ਕ- ਮਤਲਬ ਜਾਂ ਕੀ ਮੋਟਿਵ?
ਰਿਟਾਇਰਮੈਂਟ ਦੇ ਬਾਅਦ ਰਿਟਾਇਰਮੈਂਟ ਦੇ ਬਾਅਦ ਤਿੰਨ ਚਾਰ ਦਿਨ ਬਾਅਦ ਦੇ ਵਿੱਚ ਮੈਨੂੰ ਕਿਸੇ ਨੇ ਅਪਰੋਚ ਕੀਤਾ ਸੀ ਕਿ ਤੁਸੀਂ ਆਪਣੀ ਜੀਵਨੀ ਉੱਪਰ ਇੱਕ ਕਿਤਾਬ ਲਿਖੋ।
ਰਾਈਟ ਓਕੇ
ਤੋ ਮੇਰਾ ਇਰਾਦਾ ਇਹ ਸੀਗਾ ਕਿ ਬੱਚੇ ਜਿਹੜੇ ਨੇ, ਚਾਹੇ ਲੜਕੇ ਨੇ ਚਾਹੇ ਲੜਕੀਆਂ ਨੇ, ਫੌਜ 'ਚ ਜਾਣਾ ਚਾਹੁੰਦੇ, ਉਹ ਦੇਖਦੇ ਨੇ ਇੱਕ ਯੰਗ ਕੈਪਟਨ ਨੂੰ, ਸਮਾਰਟ ਹੈ, ਹੈਂਡਸਮ ਹੈ, you know slim trim body ਹੈ, ਟਾਲ, ਕਲੀਨ ਸ਼ੇਵਨ, ਬੜੀ ਚੰਗੀ ਤਰ੍ਹਾਂ ਗੱਲ ਕਰਦਾ ਹੈ, you know posture ਬਹੁਤ ਸੋਹਣਾ ਹੈ, ਤਾਂ ਉਹ ਇੰਪ੍ਰੈਸ ਹੋ ਜਾਂਦੇ ਨੇ ਉਸ ਚੀਜ਼ ਤੋਂ।
ਹੂੰ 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 ਯੈਸ
and they want to marry that young man or they want to join the army ਔਰ ਉਸ ਤਰ੍ਹਾਂ ਬਣਨਾ ਚਾਹੁੰਦੇ ਨੇ।
ਹੂੰ
ਉਹ ਇੱਕ ਬਹੁਤ ਅੱਛੀ ਗੱਲ ਹੈ, ਪਰ ਜਿਹੜੀ ਗੱਲ ਬੱਚਿਆਂ ਨੂੰ ਨਹੀਂ ਪਤਾ ਹੁੰਦੀ ਕਿ ਜਦੋਂ ਫੌਜ ਜੁਆਇਨ ਕਰਦੇ ਹੋ, ਉਸ ਦੇ ਬਾਅਦ 'ਚ ਫੌਜ ਦੇ ਅੰਦਰ ਦਾ ਹਾਲ ਕਿਵੇਂ ਹੈ, ਤੁਹਾਨੂੰ ਕਿਵੇਂ ਉਹ ਇੱਕ ਪਰਿਵਾਰ ਦੇ ਵਾਂਗੂ ਐਕਸੈਪਟ ਕਰਦੇ ਨੇ, ਤੁਹਾਨੂੰ ਪਰਿਵਾਰ ਦੇ ਮੈਂਬਰ ਵਾਂਗੂ, ਇੱਕ ਛੋਟੇ ਬੱਚੇ ਵਾਂਗੂ ਟਰੀਟ ਕਰਦੇ ਨੇ।
ਹੂੰ ਹੂੰ ਹੂੰ
ਜਦੋਂ ਤੁਹਾਡੀ ਮੈਰਿਜ ਹੁੰਦੀ ਹੈ, ਉਦੋਂ ਤੁਹਾਨੂੰ ਕਿੰਨਾ ਧਿਆਨ ਰੱਖਦੇ ਨੇ ਔਰ ਜੰਗ ਦੇ ਹਾਲਾਤਾਂ ਦੇ ਵਿੱਚ ਵੀ ਤੁਹਾਡਾ ਕਿਸ ਤਰ੍ਹਾਂ ਦਾ ਰੋਲ ਰਹਿੰਦਾ ਹੈ। ਤੇ ਮੇਰਾ ਏਮ ਸੀ ਕਿ ਮੈਂ ਉਹ ਚੀਜ਼ਾਂ ਯੰਗਸਟਰਸ ਨੂੰ ਦੱਸਾਂ। ਤਾਂ ਮੈਂ ਕਿਤਾਬ ਲਿਖੀ, ਜਿਹੜੀ ਪਹਿਲੀ ਕਿਤਾਬ ਸੀ। ਅੱਧੀ ਕਿਤਾਬ ਜੋ ਲਿਖ ਕੇ ਮੈਂ ਆਪਣੇ ਕਿਸੇ ਪੁਰਾਣੇ ਸੀਓ ਨੂੰ ਦਿੱਤੀ ਕਿ ਸਰ, ਇਹਨੂੰ ਇੱਕ ਵਾਰੀ ਪੜ੍ਹੋ।
ਜੀ
ਪੜ੍ਹ ਕੇ ਕਹਿੰਦੇ ਇਹ ਬਹੁਤ ਅੱਛਾ ਹੈ। ਕਹਿੰਦੇ ਪਰ ਤੇਰੀ ਕਹਾਣੀ ਕਸ਼ਮੀਰ ਦੇ ਬਗੈਰ ਕੰਪਲੀਟ ਨਹੀਂ ਹੈ।
ਜੀ ਓਕੇ
ਸੋ ਕਿਤਨੇ ਗਾਜ਼ੀ ਆਏ ਦਾ ਜਿਹੜਾ ਸੈਕੰਡ ਹਾਫ ਹੈ, ਉਹ ਪੂਰਾ ਕਸ਼ਮੀਰ ਹੈ, ਸਟਾਰਟਿੰਗ ਫਰੋਮ ਉੱਨੀ ਸੌ ਅਠਾਸੀ, ਜਦੋਂ ਮੈਂ ਪਹਿਲੀ ਵਾਰੀ ਗਿਆ, ਔਰ ਆਰਟੀਕਲ ਤਿੰਨ ਸੌ ਸੱਤਰ ਦੇ ਐਬਰੋਗੇਸ਼ਨ ਦੋ ਹਜ਼ਾਰ ਵੀਹ ਤੱਕ।
ਜੀ ਹੂੰ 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 ਹੂੰ
ਫਿਰ ਉਹ ਮੈਂ ਦੂਸਰਾ ਹਿੱਸਾ ਲਿਖਿਆ, ਤਾਂ ਦੋਨੋਂ ਹਿੱਸੇ ਜੋੜ ਕੇ ਕਿਤਾਬ ਬਣੀ ਕਿਤਨੇ ਗਾਜ਼ੀ ਆਏ ਕਿਤਨੇ ਗਾਜ਼ੀ ਗਏ।
ਸੋ ਤੁਹਾਡੀ ਲਾਈਫ ਸਟੋਰੀ ਵੀ ਸੀ ਤੇ ਤੁਹਾਡੀ ਜਰਨੀ ਵੀ ਸੀ।
ਪ੍ਰੋਫੈਸ਼ਨਲ ਲਾਈਫ ਇਸ।
ਸੋ that ਉਹ ਸੀਗੀ ਤੁਹਾਡੀ ਪਹਿਲੀ ਬੁੱਕ ਸਰ। ਸੋ ਦੂਜੀ ਬੁੱਕ ਵਫਾਦਾਰੀ, ਇਮਾਨਦਾਰੀ, ਜ਼ਿੰਮੇਦਾਰੀ, ਮੈਂ ਇੱਕ ਵਾਰੀ ਫੇਰ ਤੁਹਾਨੂੰ ਦਿਖਾਉਂਦਾ ਵਾਂ। ਸੋ ਇਹ ਬੁੱਕ ਪਹਿਲੀ ਬੁੱਕ ਨਾਲੋਂ ਕਿਵੇਂ ਡਿਫਰੈਂਟ ਹੈ?
ਪਹਿਲੀ ਬੁੱਕ ਜਿਹੜੀ ਸੀ ਕਿਤਨੇ ਗਾਜ਼ੀ ਆਏ ਕਿਤਨੇ ਗਾਜ਼ੀ ਗਏ, ਉਹ ਮੇਰੀ ਕਹਾਣੀ ਸੀ।
ਜੀ। ਰਾਈਟ
ਮੇਰੀ ਜ਼ਿੰਦਗੀ ਦੇ ਵਿੱਚ, ਪਰਸਨਲ ਜ਼ਿੰਦਗੀ ਦੇ ਵਿੱਚ ਜਾਂ ਮੇਰੇ ਪ੍ਰੋਫੈਸ਼ਨਲ ਜ਼ਿੰਦਗੀ ਦੇ ਵਿੱਚ ਜਾਂ ਕੰਮਕਾਜ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਇਨਸੀਡੈਂਟਸ ਹੋਏ, ਕੀ ਕੀ ਹਾਦਸੇ ਹੋਏ, ਕੀ ਕੀ ਐਕਸ਼ਨ ਹੋਏ, ਜਿਸ ਤੋਂ ਮੈਨੂੰ ਕੀ ਸਿੱਖਿਆ ਮਿਲੀ ਕਿ ਜ਼ਿੰਦਗੀ ਨੂੰ ਕਿਵੇਂ ਫੇਸ ਕਰਨਾ, ਚੈਲੰਜਸ ਨੂੰ ਕਿਵੇਂ ਫੇਸ ਕਰਨਾ, ਅੱਗੇ ਇਸ ਤੋਂ ਵੀ ਵੱਡੇ ਹਾਦਸੇ ਹੋਣਗੇ।
ਰਾਈਟ
ਉਹ ਮੇਰੀ ਕਹਾਣੀ ਸੀ। ਹਾਂ, ਇਹ ਗੱਲ ਵੱਖਰੀ ਹੈ ਕਿ ਜੋ ਇੱਕ ਮੇਰੀ ਕਹਾਣੀ ਸੀ, ਉਹ ਹਰ ਫੌਜੀ ਦੀ ਕਹਾਣੀ ਹੁੰਦੀ ਹੈ।
ਹੂੰ ਹੂੰ
ਹਰ ਫੌਜੀ ਦੀ ਲਾਈਫ ਦੇ ਕਰੀਬ ਕਰੀਬ ਉਹ ਵਾਲੇ ਜਿਹੜੇ ਨੇ ਚੈਲੰਜਸ ਆਉਂਦੇ ਨੇ, ਉਹ ਵਾਲੇ ਹਾਦਸੇ ਹੁੰਦੇ ਨੇ, ਉਹ ਵਾਲੀਆਂ ਗੱਲਾਂ ਹੁੰਦੀਆਂ ਨੇ।
ਚੈਲੰਜਸ ਹੂੰ
ਤੇ ਉਹ ਕਿਤਾਬ ਸਿਰਫ ਮੇਰੀ ਜੀਵਨੀ ਉੱਪਰ ਸੀ ਕਿ ਮੇਰੇ ਲਾਈਫ ਦੇ ਵਿੱਚ ਮੈਂ ਕੀ ਸਿੱਖਿਆ।
ਹੂੰ
ਇਹ ਜਿਹੜੀ ਕਿਤਾਬ ਹੈ ਵਫਾਦਾਰੀ, ਇਮਾਨਦਾਰੀ, ਜ਼ਿੰਮੇਦਾਰੀ, ਇਹ ਇੱਕ ਉਹ ਕਿਤਾਬ ਹੈ ਕਿ ਜਿਹੜੇ ਮਿਲਟਰੀ ਲਾਈਫ ਦੇ ਵਿੱਚ ਤੁਸੀਂ ਲੀਡਰਸ਼ਿਪ ਦੇ ਬਾਰੇ ਜੋ ਤੁਸੀਂ ਸਿੱਖਦੇ ਹੋ, ਜੋ ਤੁਸੀਂ ਕਰਦੇ ਹੋ, ਉਸ ਨੂੰ ਸਿਵਲ ਲਾਈਫ ਦੇ ਵਿੱਚ ਜਾਂ ਕਾਰਪੋਰੇਟ ਲਾਈਫ ਦੇ ਵਿੱਚ ਜਾਂ ਬੱਚੇ ਦੀ ਲਾਈਫ 'ਚ, ਸਟੂਡੈਂਟ ਦੀ ਲਾਈਫ ਦੇ ਵਿੱਚ, ਕਿਸੇ ਡਿਫੈਂਸ ਐਸਪੀਰੈਂਟ ਦੀ ਲਾਈਫ ਦੇ ਵਿੱਚ, ਕਿਸੇ ਘਰੇਲੂ ਮਹਿਲਾ ਦੀ ਲਾਈਫ ਦੇ ਵਿੱਚ, ਕਿਸੇ ਵਰਕਿੰਗ ਮਹਿਲਾ ਦੀ ਲਾਈਫ ਦੇ ਵਿੱਚ ਜਾਂ ਕਿਸੇ ਸੀਈਓ ਦੇ ਵਿੱਚ, ਕਿਸੇ ਵੀ ਮੀਡੀਆ ਹਾਊਸ ਦੇ ਵਿੱਚ ਜਾਂ ਪ੍ਰੋਫੈਸ਼ਨਲ ਕਿਸੇ ਵੀ ਜੌਬ ਦੇ ਵਿੱਚ, ਸਟੂਡੈਂਟਸ ਦਾ, ਟੀਚਰਸ ਦਾ, ਪ੍ਰੋਫੈਸਰਸ ਦਾ, ਤੁਸੀਂ ਕਿਵੇਂ ਮਿਲਟਰੀ ਦੇ ਜਿਹੜੇ ਕੰਮ ਕਰਨ ਦੇ ਤਰੀਕੇ ਨੇ, ਉਹਨਾਂ ਨੂੰ ਕਿਵੇਂ ਅਪਣਾ ਸਕਦੇ ਹੋ, ਆਪਣੇ ਚ ਇੰਬਾਈਬ ਕਰ ਸਕਦੇ ਹੋ ਔਰ ਆਪਣੀ ਕੰਪਨੀ ਦੀ ਪ੍ਰੋਡਕਟਿਵਿਟੀ ਵਧਾ ਸਕਦੇ ਹੋ ਜਾਂ ਤੁਸੀਂ ਆਪਣੇ ਪ੍ਰੋਫੈਸ਼ਨ ਦੀ ਆਊਟਪੁੱਟ ਵਧਾ ਸਕਦੇ ਹੋ।
ਹੂੰ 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 ਆਪਣੇ ਉਹਦੇ 'ਚ ਇੰਬਾਈਬ ਕਰ ਸਕਦੇ। ਹੂੰ
ਤੇ ਇਹ ਕਿਤਾਬ ਮੇਰੀ ਲਾਈਫ ਦੇ ਵਿੱਚ ਇਨਸੀਡੈਂਟ ਹੈ ਨੇ, ਪਰ ਮੇਰੇ ਦੋਸਤਾਂ ਦੇ ਜੋ ਮੈਂ ਦੇਖਿਆ ਫੌਜ ਦੇ ਵਿੱਚ, ਉਹ ਇਨਸੀਡੈਂਟ ਵੀ ਹੈ।
ਜੀ
ਤੇ it is best of all the worlds.
ਐਂਡ ਉਹ ਇਨਸੀਡੈਂਟਸ ਨੂੰ ਤੁਸੀਂ ਸਿਵਲ ਲਾਈਫ ਦੇ ਵਿੱਚ ਕਿਵੇਂ ਅਪਣਾ ਸਕਦੇ ਹੋ ਤਾਂ ਕਿ ਤੁਸੀਂ ਇੱਕ ਬਿਹਤਰ ਇਨਸਾਨ ਬਣ ਸਕੋ, ਤੁਸੀਂ ਇੱਕ ਬਿਹਤਰ, ਜਿਹਨੂੰ ਕਹਿੰਦੇ ਆਪਾਂ ਕੰਮਕਾਰ ਕਰਨ ਵਾਲਾ, ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਹੋ ਸਕੋ ਤੇ ਤੁਸੀਂ ਇੱਕ ਬਿਹਤਰ ਆਰਗੇਨਾਈਜੇਸ਼ਨ ਦਾ ਹਿੱਸਾ ਬਣ ਸਕੋ ਜਿਸ ਤੋਂ ਤੁਹਾਡੀ ਆਰਗੇਨਾਈਜੇਸ਼ਨ ਨੂੰ ਫਾਇਦਾ ਹੋਵੇ।
ਹੂੰ ਹੂੰ
ਤਾਂ ਕਾਰਪੋਰੇਟ ਵਰਲਡ ਦੇ ਲਈ ਇਹ ਕਿਤਾਬ ਜਿਹੜੀ ਹੈ ਮਸਟ ਰੀਡ ਹੈ, must read.
By corporate world you mean anything non military also, ਸਰਕਾਰੀ ਦਫ਼ਤਰ,
Anything non military, ਜੇ ਕਿਸੇ ਵੀ ਜੌਬ ਦੇ ਵਿੱਚ ਤੁਸੀਂ ਹੋ, ਸਰਕਾਰੀ ਜੌਬ 'ਚ ਹੋ ਤੁਸੀਂ, ਤੁਸੀਂ ਪ੍ਰਾਈਵੇਟ ਇੰਡਸਟਰੀ 'ਚ ਹੋ, ਤੁਸੀਂ ਮੀਡੀਆ ਦੇ ਵਿੱਚ ਹੋ, ਤੁਸੀਂ ਟੀਚਿੰਗ ਪ੍ਰੋਫੈਸ਼ਨ ਦੇ ਵਿੱਚ ਹੋ, ਤੁਸੀਂ ਐਜੂਕੇਸ਼ਨ, ਮਤਲਬ ਤੁਸੀਂ ਬੈਂਕਿੰਗ 'ਚ ਹੋ, ਕਿਸੇ ਵੀ ਪ੍ਰੋਫੈਸ਼ਨ 'ਚ ਹੋ, ਤੁਸੀਂ ਸਟੂਡੈਂਟ ਹੋ।
ਹੂੰ ਮੀਡੀਆ ਵਿੱਚ ਹੋ, ਹੂੰ ਸੋ ਜ਼ਿੰਦਗੀ ਦੇ ਐਕਸਪੀਰੀਐਂਸਸ ਵਿੱਚੋਂ ਜੋ ਲੈਸਨਸ ਤੁਸੀਂ ਲਿੱਤੇ ਨੇ, ਸੋ ਉਹੀ ਤੁਸੀਂ ਇਹਨਾਂ ਨਾਲ ਸ਼ੇਅਰ ਕੀਤੇ ਹੈਗੇ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਕਾਫੀ ਬੁੱਕ ਪੜ੍ਹੀ ਹੈ ਐਂਡ ਸਰ ਤਾਂ ਜੇ ਥੋੜਾ ਘੱਟ ਉਹਨੂੰ ਦੱਸ ਰਿਹਾ, ਬਟ ਬਹੁਤ ਅਮੇਜ਼ਿੰਗ ਇਨਸੀਡੈਂਟਸ ਨੇ, ਲੈਸਨਸ ਨੇ ਇਸ ਕਿਤਾਬ ਦੇ ਵਿੱਚ। ਤੇ ਤੇ ਤੁਹਾਡੇ ਪਿਛਲੇ ਇੰਟਰਵਿਊਜ਼ ਨੇ ਮੈਨੂੰ ਬੜੇ ਕਮੈਂਟਸ ਆਏ ਕਿ ਅਸੀਂ ਮੈਂ ਆਰਮੀ 'ਚ ਜਾਣਾ ਚਾਹੁੰਦਾ ਹਾਂ, ਜਾਂ ਲੇਡੀਜ਼ ਦੇ ਸੀਗੇ, ਗਰਲਸ ਦੇ ਸੀਗੇ, ਮੈਂ ਆਰਮੀ 'ਚ ਜਾਣਾ ਚਾਹੁੰਦੀ ਹਾਂ। ਸੋ ਇਹੋ ਜਿਹਾ ਉਹਨਾਂ ਨੂੰ ਕੀ ਪ੍ਰਿਪੇਅਰ ਕਰਨਾ ਚਾਹੀਦਾ ਹੈ you know ਇੱਕ ਇੱਕ ਨੈਚੁਰਲ ਲੀਡਰ, ਇੱਕ ਨੈਚੁਰਲ ਸੋਲਜਰ ਬਣਨ ਦੇ ਲਈ?
ਮੈਨੂੰ ਵੀ ਸੋਸ਼ਲ ਮੀਡੀਆ ਉੱਪਰ ਬਹੁਤ ਮੈਸੇजेस ਆਉਂਦੇ ਨੇ, ਬਹੁਤ ਕਮੈਂਟਸ ਆਉਂਦੇ ਨੇ ਕਿ ਸਰ, ਆਰਮੀ ਜਾਣ ਦੇ ਲਈ ਕਿਵੇਂ ਪ੍ਰਿਪੇਅਰ ਕਰੀਏ ਜਾਂ O L Q, officer like qualities ਨੂੰ ਕਿਵੇਂ ਅਸੀਂ ਆਪਣੇ ਆਪ ਦੇ ਵਿੱਚ ਲਿਆ ਸਕਦੇ ਹਾਂ।
ਜੀ ਜੀ ਜੀ
ਤੇ ਮੈਂ ਹਮੇਸ਼ਾ ਕਹਿੰਦਾ ਕਿ ਤੁਸੀਂ ਜਿਹੜੀ ਅਫਸਰ ਲਾਈਕ ਕੁਆਲਿਟੀਜ਼ ਜਿਹਨੂੰ ਅਸੀਂ ਕਹਿੰਦੇ ਹਾਂ, ਜੋ ਤੁਹਾਡੇ ਮਾਪੇ ਕਹਿੰਦੇ ਨੇ, ਜੋ ਤੁਹਾਡੇ ਟੀਚਰ ਕਹਿੰਦੇ ਨੇ, ਤੁਸੀਂ ਅਗਰ ਓਨਾ ਹੀ ਕਰ ਲਓ ਨਾ ਬਿਲਕੁਲ ਸੱਚੇ ਦਿਲ ਦੇ ਨਾਲ, ਤੇ you are the best person in this world, ਕਿਉਂਕਿ ਨਾ ਤੁਹਾਡੇ ਮਾਪੇ ਗਲਤ ਕਰਨ ਨੂੰ ਕਹਿਣਗੇ, ਨਾ ਤੁਹਾਡਾ ਟੀਚਰ ਗਲਤ ਕਰਨ ਨੂੰ ਕਹੇਗਾ।
ਹੂੰ ਹੂੰ ਯੈਸ
ਬਾਕੀ ਤੁਹਾਡੇ ਕੋਲ ਯਾਰ ਦੋਸਤ ਮਿੱਤਰ ਹੋ ਸਕਦੇ ਜੇ ਤੁਹਾਨੂੰ ਗਲਤ ਵੀ ਸਲਾਹ ਦੇਣ, ਪਰ ਇਹ ਦੋ ਸ਼ਖਸੀਅਤਾਂ ਐਸੀਆਂ ਨੇ ਜਿਹੜੀਆਂ ਤੁਹਾਨੂੰ ਕਦੀ ਗਲਤ ਸਲਾਹ ਨਹੀਂ ਦਿੰਦੀਆਂ।
ਹੂੰ ਹੂੰ
ਔਰ ਹਾਂ, ਬਿਲਕੁਲ, ਉਹ ਤੁਹਾਡੇ ਹਮੇਸ਼ਾ ਤੁਹਾਡੇ ਵੈਲਫੇਅਰ ਦੇ ਲਈ ਜਾਂ ਤੁਹਾਡੇ ਅੱਛੇ ਭਵਿੱਖ ਦੇ ਲਈ ਜਾਂ ਅੱਛੇ ਭਵਿੱਖ ਦੇ ਲਈ ਹਮੇਸ਼ਾ ਉਹਨਾਂ ਦਾ ਇਹੋ ਹੀ ਇੱਕ ਮੁੱਦਾ ਹੁੰਦਾ ਕਿ ਮੇਰਾ ਬੱਚਾ, ਮੇਰਾ ਸਟੂਡੈਂਟ ਸਭ ਤੋਂ ਅੱਛਾ ਬਣੇ।
ਤੁਹਾਡੀ ਕੇਅਰ ਐਂਡ
ਤੇ ਇਸ ਕਿਤਾਬ ਦੇ ਵਿੱਚ ਐਗਜ਼ਾਮਪਲਸ ਦੇ ਕੇ ਕਿ ਕਿਵੇਂ ਇੱਕ ਅੱਛਾ ਫੌਜੀ, ਇੱਕ ਅੱਛਾ ਅਫਸਰ, ਇੱਕ ਅੱਛਾ ਜਵਾਨ, ਇੱਕ ਅੱਛਾ ਲੀਡਰ ਕੰਮ ਕਰਦਾ ਹੈ, ਉਹ ਐਗਜ਼ਾਮਪਲ ਤੁਸੀਂ ਜਦੋਂ ਪੜ੍ਹੋਗੇ, ਤੁਸੀਂ ਆਪਣੇ ਕੰਮਕਾਰ ਦੇ ਵਿੱਚ ਜਦੋਂ ਦੇਖੋਗੇ, ਤੁਸੀਂ ਆਪਣੇ ਆਪ ਉਹ ਜਿਹੜੀਆਂ ਕੁਆਲਿਟੀਆਂ ਨੇ ਉਹਨਾਂ ਨੂੰ ਇੰਬਾਈਬ ਜਾਂ ਉਹਨਾਂ ਨੂੰ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋਗੇ।
ਹੂੰ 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 ਉਹਨਾਂ ਨੂੰ
ਤੇ ਬਾਈ ਡਿਊ ਪ੍ਰੋਸੈਸ, ਉਹ ਕਹਿੰਦੇ ਨੇ, जितना तपता है सोना उतना आता है निखार। ਤਪੇ ਬਗੈਰ ਤਾਂ ਨਿਖਾਰ ਨਹੀਂ ਆ ਸਕਦਾ।
ਹੂੰ
ਰਜਾਈ 'ਚ ਵੜ ਕੇ ਨਹੀਂ ਗੱਲ ਬਣਨੀ, ਬਾਹਰ ਨਿਕਲਣਾ ਪੈਣਾ, ਨਿਕਲਣਾ ਪੈਣਾ।
ਰਜਾਈ ਚੋਂ ਤਾਂ ਨਿਕਲਣਾ ਹੀ ਪੈਣਾ ਸਰ। ਸਰ, ਇੱਕ ਮੇਰਾ ਹੋਰ ਇੱਕ ਥੋੜਾ ਪੋਲੀਟੀਕਲ, ਥੋੜਾ ਸੈਂਸਿਟਿਵ ਕੁਐਸਚਨ ਹੈ, because ਸਭ ਤਰ੍ਹਾਂ ਦੇ ਕਮੈਂਟਸ ਆਉਂਦੇ ਨੇ ਐਂਡ ਟੈਰਰਿਜ਼ਮ ਦੌਰਾਨ ਸਰ, ਉਸ ਤੋਂ ਬਾਅਦ ਬੜਾ ਇੱਕ ਚੱਲਦਾ ਰਿਹਾ ਪ੍ਰੋਪੇਗੈਂਡਾ ਕਹਿ ਲਓ ਕਿ ਸਿੱਖ ਹੁਣ ਆਰਮੀ ਵਿੱਚ ਸਿੱਖ ਆਰਮੀ ਵਿੱਚ ਨਹੀਂ ਜਾ ਰਹੇ ਸਰ, ਸਿੱਖ ਲੜਕੇ ਹੋਰ ਤਰਫ ਜਾ ਰਹੇ ਹੈਗੇ ਨੇ। ਪਰ ਤੁਸੀਂ ਇੱਕ you know ਇੱਕ ਲਿਵਿੰਗ ਐਗਜ਼ਾਮਪਲ ਹੋ ਕਿ ਤੁਸੀਂ ਤਿਰਾਸੀ ਦੇ ਵਿੱਚ you know army ਵਿੱਚ ਤੁਸੀਂ ਗਏ ਉਦੋਂ, ਐਂਡ ਸੋ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਤੇ ਤੁਸੀਂ ਜਿਹੜੇ ਸਿੱਖ ਯੂਥ ਨੇ ਉਹਨਾਂ ਨੂੰ ਕਿਵੇਂ ਗਾਈਡ ਕਰੋਗੇ ਅੱਗੇ?
ਜੁਪਿੰਦਰ ਜੀ, ਮੈਂ ਔਨ ਪ੍ਰਿੰਸੀਪਲ ਪੋਲਿਟਿਕਸ ਔਰ ਰਿਲੀਜਨ ਦੇ ਉੱਪਰ ਕਦੇ ਵੀ ਗੱਲ ਨਹੀਂ ਕਰਦਾ, ਪਰ ਇਹ ਇੱਕ ਜਿਹੜਾ ਸਵਾਲ ਤੁਹਾਡਾ ਹੈ, ਇਹਨੂੰ ਮੈਂ more as a military question ਲੈਂਦਾ ਹੈ।
ਜੀ ਜੀ
ਇਤਿਹਾਸ ਗਵਾਹ ਹੈ ਕਿ ਸਿੱਖਸ, ਚਾਹੇ ਉਹ ਬ੍ਰਿਟਿਸ਼ ਆਰਮੀ ਸੀਗੇ, ਚਾਹੇ ਪੋਸਟ ਬ੍ਰਿਟਿਸ਼ ਇਰਾ, ਸਿੱਖਾਂ ਦਾ ਯੋਗਦਾਨ ਫੌਜ ਦੇ ਵਿੱਚ ਸਭ ਤੋਂ ਜ਼ਿਆਦਾ ਸੀ in number of percentage, gallantry awards ਜਾਂ ਜਿੰਨੇ ਵੀ ਤੁਸੀਂ ਕਹੋ ਵੀ you know ਵਿਜੇਤਾ ਹੋਣ ਦੇ ਮੌਕੇ ਮਿਲੇ।
ਜੀ right yes ਯੈਸ
ਸਿੱਖਾਂ ਨੇ ਦੇਸ਼ ਦੇ ਅੰਦਰ ਔਰ ਦੇਸ਼ ਦੇ ਬਾਹਰ, ਓਵਰਸੀਜ਼, ਸਿੱਖ ਰੈਜੀਮੈਂਟ ਹੋ ਜਾਏ, ਪੰਜਾਬ ਰੈਜੀਮੈਂਟ ਹੋ ਜਾਏ, ਸਿੱਖ ਲਾਈ ਹੋ ਜਾਏ, ਬਾਕੀ ਸਿੱਖ ਜਿਹੜੇ ਦੂਸਰੀ ਰੈਜੀਮੈਂਟਸ ਦੇ ਵਿੱਚ ਵੀ ਨੇ, ਇੱਕ ਬਹੁਤ ਸਵਰਨ, ਜਿਹਨੂੰ ਕਹਿੰਦੇ ਸੋਨੇ ਨਾਲ ਲਿਖਿਆ ਇਤਿਹਾਸ ਹੈ ਸਿੱਖ ਐਜ਼ ਅ ਸੋਲਜਰ।
ਹੂੰ ਹੂੰ ਹੂੰ
ਤੁਸੀਂ ਜਦੋਂ ਵੀ ਸਿੱਖ ਨੂੰ ਦੇਖਦੇ ਹੋ, ਤੁਹਾਡੇ 'ਚ ਪਹਿਲੀ ਚੀਜ਼ ਜਿਹੜੀ ਆਉਂਦੀ ਹੈ ਕਿ ਇਹ ਸੋਲਜਰ ਹੈ। ਆਪਣੇ ਤਾਂ ਗੁਰੂ ਸਾਹਿਬ ਸੰਤ ਸਿਪਾਹੀ,
ਈਵਨ if he is, ਚਾਹੇ ਉਹ ਸਿਵਿਲੀਅਨ ਹੈ ਤਾਂ ਵੀ।
ਯਾ ਸਿਵਲੀਅਨ ਵੀ ਹੈ, ਫੀਲਿੰਗ ਆਉਂਦੀ ਕਿ ਇਹ ਅਗਰ ਮੇਰੇ ਨਾਲ ਹੈ, ਬਸ ਮੇਰੇ ਕੋਲ ਬੈਠਾ ਹੈ ਜਾਂ ਮੇਰੇ ਇਸ ਇਲਾਕੇ 'ਚ ਹੈ, ਮੈਂ ਸੇਫ ਹਾਂ।
ਹੂੰ
A Sikh's presence gives the assurance of safety.
ਹੂੰ
ਤੇ ਇਸ ਕਰਕੇ ਸਿੱਖ ਇੱਕ ਨਾ ਜਮਾਂਦਰੂ ਯੋਧਾ ਹੈ, ਨੈਚੁਰਲ ਸੋਲਜਰ ਹੈ।
ਨੈਚੁਰਲ ਨੈਚੁਰਲ ਸੋਲਜਰ।
ਐਂਡ ਇਹ ਸਾਡੇ ਡੀਐਨਏ ਦੇ ਵਿੱਚ ਹੈ। ਐਂਡ ਇਸ ਦਾ ਇੱਕ ਹਿਸਟੋਰਿਕ ਰੀਜ਼ਨ ਹੈ, ਕਿਉਂਕਿ ਹਿੰਦੁਸਤਾਨ ਦੇ ਉੱਪਰ ਜਿੰਨੇ ਵੀ ਹਮਲੇ ਹੋਏ, ਸਾਰੇ ਖਾਈਬਰ ਪਾਸ ਤੋਂ, ਨਾਰਥ ਵੈਸਟ ਤੋਂ ਆਏ, through Afghanistan, today's Pakistan and then today's Punjab.
ਹੂੰ ਜੀ ਜੀ
ਤੇ ਜਿੰਨੇ ਵੀ ਹਮਲੇ ਆਏ, ਉਹ ਅਸੀਂ ਇੱਥੇ ਝੱਲੇ ਨੇ, ਸਾਡੇ ਪੁਰਖਿਆਂ ਨੇ ਝੱਲੇ ਨੇ, ਲੜੇ ਨੇ।
ਹੂੰ
ਆਉਂਦੀ ਵਾਰੀ ਵੀ ਲੜੇ ਨੇ, ਜੋ ਲੁੱਟ ਕੇ ਵਾਪਸ ਲੈ ਕੇ ਜਾਂਦੇ ਸੀ ਉਦੋਂ ਵੀ ਲੜੇ ਨੇ, ਧੀਆਂ ਭੈਣਾਂ ਨੂੰ ਆਜ਼ਾਦ ਕਰਾ ਕੇ ਵਾਪਸ ਆਪਣੇ ਘਰੋਂ ਘਰੀ ਛੱਡ ਕੇ ਆਏ।
ਨਾਲੇ ਆਲਮੋਸਟ ਦੋ ਹਜ਼ਾਰ ਸਾਲ ਦਾ।
ਦੋ ਹਜ਼ਾਰ ਸਾਲ ਦਾ ਇਤਿਹਾਸ ਹੈ, ਜਦਕਿ ਸਾਡਾ ਤੇ ਸਿੱਖ ਦਾ ਇਤਿਹਾਸ ਤੇ ਸਾਢੇ ਪੰਜ ਸੌ ਸਾਲ, ਠੀਕ ਹੈ।
ਜੀ
ਐਂਡ ਇਹ ਇੱਕ ਬਹੁਤ ਨਵਾਂ ਰਿਲੀਜਨ ਹੈ, ਨਵਾਂ ਫੇਥ ਹੈ, ਲੇਕਿਨ ਜਿਹੜਾ ਡੀਐਨਏ ਹੈ ਖੂਨ ਦੇ ਵਿੱਚ, ਉਹ ਇੱਕ ਯੋਧੇ ਦਾ ਹੈ, ਇੱਕ ਲੜਾਕੂ ਦਾ ਹੈ।
that is all.
ਤੇ ਤੁਸੀਂ ਹੁਣ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਕਿ ਪੋਸਟ ਇੰਡੀਪੈਂਡੈਂਸ ਦੇਖ ਲਓ, ਪ੍ਰੀ ਇੰਡੀਪੈਂਡੈਂਸ ਦੇਖ ਲਓ, ਸਿੱਖਾਂ ਦੇ ਜਿਹੜੇ ਗੈਲੰਟਰੀ ਅਵਾਰਡਸ ਨੇ, if they are one way of judging, ਸਭ ਤੋਂ ਜ਼ਿਆਦਾ ਨੇ।
ਹੂੰ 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 ਹੂੰ
ਔਰ ਅੱਜ ਵੀ ਕਿਉਂਕਿ ਜਿਹੜੀ ਰਿਕਰੂਟਮੈਂਟ ਇੰਡੀਆ ਦੇ ਵਿੱਚ ਹੋਇਆ, ਉਹ there's something called male recruitable male population, ਕਿ ਜਿੰਨੀ ਵੀ ਕਿਸੇ ਸਟੇਟ ਦੇ ਵਿੱਚ ਰਿਕਰੂਟੇਬਲ ਦਾ ਨਹੀਂ, ਉਸ ਏਜ ਗਰੁੱਪ ਦੇ ਵਿੱਚ ਜਿੰਨੀ ਵੀ ਮੇਲ ਪੋਪੂਲੇਸ਼ਨ ਹੈ, ਉਹਦੇ ਪਰਸੈਂਟੇਜ ਦੇ ਹਿਸਾਬ ਦੇ ਨਾਲ ਆਰਮੀ ਦੇ ਵਿੱਚ ਰਿਕਰੂਟ ਕੀਤਾ ਜਾਏਗਾ।
right ਜੀ ਰਾਈਟ
ਸਿੱਖਾਂ ਦੀ ਪਰਸੈਂਟੇਜ ਬਹੁਤ ਘੱਟ ਹੈ, ਉਸ ਦੇ ਬਾਵਜੂਦ ਵੀ ਸਿੱਖਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੈ।
ਹੂੰ
ਤੁਸੀਂ ਕੋਈ ਵੀ ਛੱਬੀ ਜਨਵਰੀ, ਪੰਦਰਾਂ ਅਗਸਤ ਦੀ ਅਵਾਰਡ ਲਿਸਟ ਚੈੱਕ ਕਰ ਲਓ, ਸਭ ਤੋਂ ਜ਼ਿਆਦਾ ਅਵਾਰਡ ਸਿੱਖਾਂ ਨੂੰ ਮਿਲਦੇ।
ਹੂੰ ਹੂੰ
ਤੁਸੀਂ ਕੋਈ ਵੀ ਪ੍ਰਮੋਸ਼ਨ ਬੋਰਡਸ ਉਠਾ ਕੇ ਦੇਖ ਲਓ, ਚਾਹੇ ਉਹ ਕਰਨਲ ਦਾ, ਬ੍ਰਿਗੇਡੀਅਰ ਦਾ, ਮੇਜਰ ਦਾ, ਆਪਣੀ ਪਰਸੈਂਟੇਜ ਤੋਂ ਵੱਧ ਅਫਸਰਸ ਇੰਡੀਅਨ ਆਰਮੀ ਦੇ ਵਿੱਚ ਉੱਪਰ ਜਾ ਰਹੇ ਨੇ।
ਹੂੰ ਹੂੰ
ਇਸ ਦਾ ਮਤਲਬ ਇਹ ਹੈ ਕਿ ਇੰਡੀਅਨ ਆਰਮੀ ਦੇ ਵਿੱਚ ਸਿੱਖਾਂ ਦਾ ਯੋਗਦਾਨ ਅਮੁੱਲਿਆ ਹੈ। ਔਰ ਇੰਡੀਅਨ ਆਰਮੀ ਦੇ ਵਿੱਚ ਸਿੱਖਾਂ ਦੀ ਜਿਹੜੀ, ਜਿਹਨੂੰ ਆਪਾਂ ਕਹਿੰਦੇ ਇੱਕ ਇਮੇਜ ਹੈ, ਜਾਂ ਜਿਵੇਂ ਸਿੱਖਸ ਲੀਡ ਕਰਦੇ ਨੇ, ਲੀਡਰ ਨੇ, ਸੀਨੀਅਰ ਲੀਡਰਸ ਨੇ, ਉਹ ਵੱਧ ਚੜ੍ਹ ਕੇ ਹੈ ਔਰ ਬੜੀ ਭਰੋਸੇਮੰਦ ਹੈ।
ਹੂੰ ਹੂੰ ਪੂਰਾ ਮਾਨ ਸਨਮਾਨ।
ਤੇ ਇਹ ਮੈਂ ਡਾਟੇ ਦੇ ਨਾਲ ਗੱਲ ਕਰ ਰਿਹਾ, ਫਿਗਰਸ ਦੇ ਨਾਲ ਗੱਲ ਕਰ ਰਿਹਾ, ਮੈਂ you know ਮੈਂ ਇਸ ਤਰ੍ਹਾਂ ਹਵਾ 'ਚ ਨਹੀਂ ਕਰ ਰਿਹਾ।
ਹੂੰ ਜੀ
ਤੁਸੀਂ ਅਵਾਰਡਸ ਦੀ ਲਿਸਟ ਦੇਖ ਲਓ, ਤੁਸੀਂ ਪ੍ਰਮੋਸ਼ਨ ਬੋਰਡਸ ਦੀ ਲਿਸਟ ਦੇਖ ਲਓ,
ਹੂੰ
ਸਿੱਖਸ ਕੈਲਕੂਲੇਟ ਕਰ ਲਓ ਜਾਂ ਪੰਜਾਬੀਸ ਕੈਲਕੂਲੇਟ ਕਰ ਲਓ ਐਂਡ ਪਰਸੈਂਟੇਜ ਕੈਲਕੂਲੇਟ ਕਰ ਲਓ, ਤੁਹਾਨੂੰ ਹਮੇਸ਼ਾ ਇਹੋ ਹੀ ਹੋਏਗਾ, yes, they are doing much better as compared to other population of the country, because ਇੱਕ ਜਮਾਂਦਰੂ ਬਾਈ ਪੁਸ਼ਤੈਨੀ ਯੋਧਾ ਹੈ ਸਿੱਖ।
ਹੂੰ
You know ਜਬ ਆਬ ਕੀ ਔਰ ਨਿਧਾਨ ਬਣੇ ਅਤ ਹੀ ਰਣ ਮੈਂ ਤਦ ਜੂਝ ਮਰੂ। ਉਹ ਜਿਹੜੀ ਗੱਲ ਹੈ ਨਾ,
ਸਮਥਿੰਗ ਜੋ ਆਪਣੇ ਅੰਦਰ ਹੈ ਸਰ।
ਸਮਥਿੰਗ ਸਾਡੇ ਜਿਹੜੇ ਅੰਦਰ ਹੈ, ਇਹ ਇਹ ਹਾਈਮਸ ਜਿਹੜੇ ਸਾਡੇ ਅੰਦਰੋਂ ਗੂੰਜਦੇ। ਮੇਰੀ ਕਿਤਾਬ ਦੇ ਵਿੱਚ ਮੈਂ ਜੰਗਨਾਮਾ ਦਾ ਜ਼ਿਕਰ ਕੀਤਾ, ਜਿਹੜੀ ਐਂਗਲੋ ਸਿੱਖ ਵਾਰ ਹੋਈ ਹੈ, ਜੰਗ ਜਿਹਦੇ ਸ਼ਾਹ ਮੁਹੰਮਦ ਕਹਿੰਦਾ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਛੱਡੇ।
ਹੂੰ ਮੈਂ ਉਹੀ ਤੁਹਾਨੂੰ ਮੇਰਾ ਅਗਲਾ ਸਵਾਲ। ਜੀ ਜੀ ਜੀ
I have narrated this incident.
ਮੈਂ ਮੇਰਾ ਅਗਲਾ ਸਵਾਲ ਇਹੀ ਸੀਗਾ ਉਹਦੇ ਵਿੱਚ ਕਿ ਤੁਹਾਡੀ ਬੁੱਕ ਦੇ ਵਿੱਚ ਕੀ ਜ਼ਿਕਰ ਹੈ ਸਾਡੀ ਇਸ ਹਿਸਟਰੀ the and ਕਿਵੇਂ ਅਸੀਂ ਜਿਹੜੇ ਅੱਜ ਕੱਲ੍ਹ ਦੇ ਪੰਜਾਬ ਦੇ ਯੂਥ ਨੇ, ਜਿਹੜੇ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਕੁਝ ਗੈਂਗਸਟਰ ਜਾ ਰਹੇ ਨੇ, ਕੁਝ ਦੁਬਾਰਾ you know ਇੱਕ ਮੂਵਮੈਂਟ ਦੇ ਤਰਫ ਜਾ ਰਹੇ ਨੇ, and western influence, N R Is ਦਾ ਕੁਝ ਇੱਕ ਛੋਟੇ ਸੈਕਸ਼ਨ ਦਾ ਇਨਫਲੂਐਂਸ ਵੀ ਆ ਰਿਹਾ। ਸੋ ਉਹਦੇ 'ਚ ਤੁਹਾਡੀ ਬੁੱਕ ਕਿਵੇਂ ਉਹਨਾਂ ਨੂੰ ਵਾਪਸ ਸਹੀ
ਦੇਖੋ, ਮੇਰੀ ਬੁੱਕ ਕਹਿ ਰਹੀ ਹੈ ਕਿ ਤੁਸੀਂ ਕਿਸੇ ਵੀ ਜੌਬ ਦੇ ਵਿੱਚ ਹੋ, ਤੁਹਾਡੀ ਜੌਬ ਪ੍ਰੋਫਾਈਲ ਕੁਝ ਵੀ ਹੋਵੇ, ਤੁਸੀਂ ਸਟੂਡੈਂਟ ਹੋ ਸਕਦੇ ਹੋ, ਤੁਸੀਂ ਆਪਣਾ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਕਿਸਾਨ ਹੋ ਸਕਦੇ ਹੋ, ਤੁਸੀਂ ਇੱਕ ਆਪਣੇ ਦੁਕਾਨਦਾਰ ਹੋ ਸਕਦੇ ਹੋ, ਤੁਸੀਂ ਸਿਵਲ ਦੇ ਵਿੱਚ ਕੋਈ ਨੌਕਰੀ ਕਰ ਸਕਦੇ ਹੋ, ਤੁਸੀਂ ਗਵਰਨਮੈਂਟ EMPLOYEE ਹੋ ਸਕਦੇ ਹੋ, ਤੁਸੀਂ ਐਨ ਆਰ ਆਈ ਹੋ ਸਕਦੇ ਹੋ।
ਜੀ ਜੀ
ਮੇਰੀ ਬੁੱਕ ਇਹ ਕਹਿ ਰਹੀ ਹੈ ਕਿ ਜਿਹੜੇ ਮਿਲਟਰੀ ਦਾ ਕੰਮ ਕਰਨ ਦੇ ਤਰੀਕੇ ਨੇ, ਜਿਹੜੇ ਉਹਨਾਂ ਦੇ ਇਥੋਸ ਨੇ, ਜਿਹੜੇ ਉਹਨਾਂ ਦੇ ਕਲਚਰ ਹੈ, ਜਿਹੜੇ ਉਹਨਾਂ ਦੇ ਐਟੀਕੇਟਸ ਨੇ, ਤੁਸੀਂ ਉਸ ਨੂੰ ਆਪਣੇ ਕਿਸੇ ਵੀ ਕਿੱਤੇ ਵਿੱਚ ਤੁਸੀਂ ਹੋ, ਉਹ ਜਿਹੜੀਆਂ ਕੁਆਲਿਟੀਆਂ ਨੇ ਉਹਨੂੰ ਆਪਣੇ ਆਪ ਦੇ ਵਿੱਚ ਅਬਜ਼ੌਰਬ ਕਰੋ ਤੇ ਆਪਣੀ ਪ੍ਰੋਡਕਟਿਵਿਟੀ, ਆਪਣੀ ਕੰਪਨੀ ਦੀ ਪ੍ਰੋਡਕਟਿਵਿਟੀ, ਆਪਣੇ ਜੋ ਵੀ ਤੁਸੀਂ ਕੰਮ ਕਰ ਰਹੇ ਹੋ ਉਸ ਨੂੰ ਇੱਕ ਹੋਰ ਸੁਚ- ਸੁਚੱਜੇ ਤਰੀਕੇ ਨਾਲ ਕਰੋ,
ਹੂੰ ਹੂੰ ਮੋਰ ਜਿਹਦੇ ਤੁਸੀਂ ਹੈਪੀ ਵੀ ਹੋ ਤੇ ਮੋਰ ਰਿਸਪੈਂਸਿਬਲ।
ਜੇ ਤੁਸੀਂ ਖੁਸ਼ ਹੈਪੀ ਹੋ, ਜੋ ਤੁਹਾਡੀ ਪ੍ਰੋਡਕਟਿਵਿਟੀ ਵੱਧਦੀ ਹੈ।
ਜੀ
ਕਿਸਾਨ ਹੈ, ਇੱਕ ਕਿਸਾਨ ਦੇ ਇੱਕ ਕਿੱਲੇ ਦੇ ਵਿੱਚੋਂ ਮੰਨ ਲਓ ਕਿ ਐਕਸ ਬੋਰੀਆਂ ਨਿਕਲਦੀਆਂ ਨੇ ਫਸਲ ਦੀਆਂ, ਤੇ ਜੇ ਤੁਸੀਂ ਆਪਣੇ ਤਰੀਕੇ ਨੂੰ ਇੰਪਰੂਵ ਕਰ ਲਓ, ਤੁਸੀਂ ਆਪਣੇ ਕੰਮਕਾਰ ਨੂੰ ਇੰਪਰੂਵ ਕਰ ਲਓ, ਤੁਸੀਂ ਆਪਣੀ ਸੋਚਣ ਸ਼ਕਤੀ ਨੂੰ ਇੰਪਰੂਵ ਕਰ ਲਓ, ਤੇ ਤੁਹਾਡੀਆਂ ਐਕਸ ਪਲੱਸ ਵੀਹ ਬੋਰੀਆਂ ਨਿਕਲਣੀਆਂ ਸ਼ੁਰੂ ਹੋ ਜਾਣ,
ਜੀ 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 ਹੂੰ ਹੂੰ
ਤੇ you will be happy naturally, ਤੁਸੀਂ ਖੁਸ਼ ਹੋਵੋਗੇ ਉਸ ਨੂੰ ਦੇਖ ਕੇ। ਤੇ ਮੇਰੀ ਕਿਤਾਬ ਕਿਸੇ ਵੀ ਰਿਲੀਜਨ ਜਾਂ ਪੋਲੀਟੀਕਲ ਬੇਸ ਦੇ ਉੱਪਰ ਨਹੀਂ ਹੈ, ਇਹ ਸਿਰਫ ਇਹ ਹੈ ਕਿ ਹਰ ਇੰਡੀਵਿਜੂਅਲ ਕਿਵੇਂ ਆਪਣੇ ਆਪ ਨੂੰ ਇੱਕ ਬਿਹਤਰ ਇਨਸਾਨ ਬਣਾ ਸਕਦਾ।
ਜਨਰਲ ਸਾਹਿਬ, ਗੱਲਾਂ ਤਾਂ ਬਹੁਤ ਕਰਨੀਆਂ ਨੇ, ਬਟ I ਨੋ ਕਿ ਤੁਹਾਡਾ ਵੀ ਬੜਾ ਬਿਜ਼ੀ ਸ਼ਡਿਊਲ ਹੈ। ਜਨਰਲ ਸਾਹਿਬ ਨੇ ਇੱਕ ਫਲਾਈਟ ਕੈਚ ਕਰਨੀ ਹੈ। ਐਂਡ ਸੋ ਇਹ ਬੁੱਕ ਉਹਨਾਂ ਦੀ ਹੈ ਆਰਮੀ ਆਫੀਸਰ ਦੇ ਐਕਸਪੀਰੀਅੰਸ, ਉਹਨਾਂ ਐਕਸਪੀਰੀਅੰਸ, ਐਨੈਕਡੋਟਸ, ਡੇਲੀ ਗੱਲਾਂ ਦੇ ਵਿੱਚੋਂ ਜੋ ਉਹਨਾਂ ਨੇ ਲੈਸਨਸ ਲਿੱਤੇ ਨੇ ਆਪਣੀ ਲਾਈਫ ਵਿੱਚੋਂ, ਆਪਣੇ ਕੋਲੀਗਸ ਦੀ, ਕੁਝ ਸਿਵਿਲੀਅਨਸ ਦੇ ਐਗਜ਼ਾਮਪਲਸ ਵੀ ਉਹਨਾਂ ਨੇ ਦਿੱਤੇ। ਸੋ ਇਹ ਕਿਤਾਬ ਬਹੁਤ ਲਾਈਫ ਚੇਂਜਿੰਗ ਐਕਸਪੀਰੀਅੰਸ ਹੋ ਸਕਦਾ ਹੈ, ਤੁਹਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ ਤੇ ਅਸੀਂ we will strongly recommend ਕਿ ਤੁਸੀਂ ਇਸ ਕਿਤਾਬ ਨੂੰ ਜ਼ਰੂਰ ਪੜ੍ਹੋ। ਐਂਡ ਬਿਫੋਰ you know ਆਪਾਂ ਇੱਕ ਮੇਰਾ ਲਾਸਟ ਕੁਐਸਚਨ ਅਬਾਊਟ ਕਿ ਪੰਜਾਬੀ ਵਿੱਚ ਇਸ ਦਾ ਐਡੀਸ਼ਨ ਕਦੋਂ ਆ ਰਿਹਾ ਸਰ?
ਓਕੇ, ਮੈਂ ਜਦੋਂ ਤੁਸੀਂ ਗੱਲ ਕਰ ਰਹੇ ਸੀ ਕਲੋਜ਼ਿੰਗ ਦੀ, ਤੇ ਮੈਂ ਸੋਚ ਰਿਹਾ ਸੀ ਕਿ ਜਦੋਂ ਮੈਂ ਲਾਸਟ ਵਿੱਚ ਸਤਿ ਸ੍ਰੀ ਅਕਾਲ ਕਹੂੰਗਾ ਤਾਂ ਉਸ ਤੋਂ ਪਹਿਲੇ ਮੈਂ ਦੱਸੂਗਾ ਦਰਸ਼ਕਾਂ ਨੂੰ ਕਿਤਨੇ ਗਾਜ਼ੀ ਆਏ, ਕਿਤਨੇ ਗਾਜ਼ੀ ਗਏ ਦੀ ਪੰਜਾਬੀ ਟਰਾਂਸਲੇਸ਼ਨ ਕੰਪਲੀਟ ਹੋ ਚੁੱਕੀ ਹੈ।
ਜੀ। ਜੀ ਜੀ। Wonderful sir.
And ਹੁਣ ਉਹ ਪ੍ਰਿੰਟ ਦੇ ਵਿੱਚ ਜਾ ਰਹੀ ਹੈ ਤੇ ਅਗਲੇ ਮੇਰੇ ਹਿਸਾਬ ਦੇ ਨਾਲ ਦੋ ਤਿੰਨ ਮਹੀਨੇ ਦੇ ਵਿੱਚ ਕਿਤਨੇ ਗਾਜ਼ੀ ਆਏ, ਕਿਤਨੇ ਗਾਜ਼ੀ ਗਏ, ਜੋ ਨੈਸ਼ਨਲ ਬੈਸਟ ਸੈਲਰ ਹੈ, ਉਸ ਦੀ ਪ- ਪੰਜਾਬੀ ਦੀ ਪ੍ਰਤੀ ਜਿਹੜੀ ਹੈ ਉਹ ਦੁਕਾਨਾਂ ਉੱਪਰ ਮਿਲਣੀ ਸ਼ੁਰੂ ਹੋ ਜਾਏਗੀ।
ਜੀ
ਐਂਡ ਵਫਾਦਾਰੀ, ਇਮਾਨਦਾਰੀ, ਜ਼ਿੰਮੇਦਾਰੀ, ਕਿਉਂਕਿ ਅੱਜ ਤਾਂ ਰਿਲੀਜ਼ ਹੋਈ ਹੈ ਇੰਗਲਿਸ਼ ਦਾ ਵਰਜ਼ਨ ਤੇ ਹਿੰਦੀ ਟਰਾਂਸਲੇਸ਼ਨ ਵੀ ਥੋੜੇ ਦਿਨਾਂ ਸਟਾਰਟ ਹੋ ਜਾਏਗੀ, ਤੇ ਇਸ ਵਾਰੀ ਮੈਂ ਇਹ ਕੋਸ਼ਿਸ਼ ਕਰੂੰਗਾ ਕਿ ਪੰਜਾਬੀ ਟਰਾਂਸਲੇਸ਼ਨ ਵੀ ਹਿੰਦੀ ਦੇ ਨਾਲ ਨਾਲ ਹੀ ਸ਼ੁਰੂ ਹੋ ਜਾਏ, ਕਿਉਂਕਿ ਇੱਥੇ ਪਬਲਿਸ਼ਰ ਹੈ ਨੇ ਬ੍ਰਿਗੇਡੀਅਰ ਚਾਂਦਪੁਰੀ ਸਾਹਿਬ ਦੇ ਬੇਟੇ ਨੇ ਹਰਦੀਪ ਸਿੰਘ ਚਾਂਦਪੁਰੀ, ਬ੍ਰਿਗੇਡੀਅਰ ਚਾਂਦਪੁਰੀ ਸਾਹਿਬ, ਜਿਨ੍ਹਾਂ ਨੇ ਲੋਂਗੇਵਾਲਾ ਦੀ ਜੰਗ ਦੇ ਵਿੱਚ ਬਹੁਤ ਵੱਡਾ ਇੱਕ ਰੁਤਬਾ ਕਮਾਇਆ ਸੀਗਾ, ਜਿਨ੍ਹਾਂ ਦੇ ਉੱਪਰ ਬਾਰਡਰ ਫਿਲਮ ਬਣੀ, ਸਨੀ ਦਿਓਲ ਨੇ ਉਹਨਾਂ ਦਾ ਕਿਰਦਾਰ ਨਿਭਾਇਆ, ਉਹਨਾਂ ਦੇ ਬੇਟੇ ਮੇਰੀ ਕਿਤਨੇ ਗਾਜ਼ੀ ਆਏ ਕਿਤਨੇ ਗਾਜ਼ੀ ਗਏ ਤੇ ਪੰਜਾਬੀ ਪਬਲਿਸ਼ਿੰਗ ਕਰ ਰਹੇ ਨੇ।
ਜੀ ਜੀ। ਜੀ। ਜੀ ਹਾਂਜੀ। ਜੀ ਜੀ ਜੀ
ਤੇ ਉਹਨਾਂ ਨੂੰ ਹੀ ਮੈਂ ਰਿਕੁਐਸਟ ਕੀਤੀ ਸੀ, ਉਹਨਾਂ ਨੇ ਵੀ ਅਪਰੋਚ ਕੀਤਾ ਸੀ ਕਿ ਇਸ ਦੇ ਵੀ ਪੰਜਾਬੀ, ਵਫਾਦਾਰੀ, ਇਮਾਨਦਾਰੀ, ਜ਼ਿੰਮੇਦਾਰੀ ਦਾ ਵੀ ਪੰਜਾਬੀ ਜਿਹੜਾ ਐਡੀਸ਼ਨ ਹੈ, ਉਹ ਉਹੀ ਪਬਲਿਸ਼ ਕਰਨੀ, ਤੇ ਬਹੁਤ ਜਲਦੀ ਆਏਗਾ।
ਐਡੀਸ਼ਨ ਹੈ ਜੀ
ਤੇ ਸਾਰੇ ਤੁਹਾਡੇ ਆਡੀਅੰਸ ਨੂੰ, ਤੁਹਾਡੇ ਵਿਊਅਰਸ ਨੂੰ ਆਈ ਵੁੱਡ ਸਟਰੋਂਗਲੀ ਰਿਕਮੈਂਡ ਕਿ ਇਹ ਦੋ ਕਿਤਾਬਾਂ ਪੜ੍ਹੋ ਐਂਡ ਜੇ ਤੁਹਾਨੂੰ ਅੱਛੀਆਂ ਲੱਗਦੀਆਂ ਨੇ ਤੇ ਆਪਣੇ ਆਂਢ ਗੁਆਂਢ ਸਭ ਨੂੰ ਦੱਸੋ।
ਜੀ ਜੀ
ਮੈਂ ਇਹ ਨਹੀਂ ਚਾਹੁੰਦਾ ਕਿ ਸਾਰੇ ਖਰੀਦਣ, ਤੁਸੀਂ ਉਹੀ ਕਿਤਾਬ ਨੂੰ ਆਪਣੇ ਪਿੰਡ ਦੇ ਵਿੱਚ ਅਗਰ ਸਰਕੂਲੇਟ ਕਰਕੇ ਜਿੰਨੇ ਲੋਕਾਂ ਨੂੰ ਪੜ੍ਹਾ ਸਕਦੇ ਹੋ ਪੜ੍ਹਾਓ।
ਸਰਕੂਲੇਟ ਕਰੋ।
ਇੱਕ ਵੀ ਬੱਚਾ ਅਗਰ ਮੇਰੀ ਕਿਤਾਬ ਪੜ੍ਹ ਕੇ ਕੋਈ ਅੱਛਾ ਕੰਮ ਕਰਦਾ ਹੈ ਤਾਂ ਮੈਨੂੰ ਬਹੁਤ ਖੁਸ਼ੀ ਹੋਏਗੀ।
ਹੂੰ ਹੂੰ Thank you sir. ਇਹ these are the golden words ਕਿ ਇੱਕ ਜੇ ਤੁਸੀਂ ਇੱਕ ਵੀ ਲਾਈਫ ਚੇਂਜ ਕਰ ਸਕਦੇ ਹੋ ਆਪਣੀ ਬੁੱਕ ਦੇ ਨਾਲ, ਤਾਂ ਇੱਕ ਰਾਈਟਰ ਨੂੰ, ਇੱਕ ਆਰਮੀ ਆਫੀਸਰ ਨੂੰ, ਕਿਸੇ ਨੂੰ ਵੀ ਇਹ ਇੱਕ ਸੈਟੀਸਫੈਕਸ਼ਨ ਦਿੰਦਾ ਹੈ ਆਪਣੀ ਲਾਈਫ ਦੇ, ਉਹਨਾਂ ਦੇ ਆਪਣੇ ਕੰਮ ਦੀ। Thank you sir, ਬੜਾ ਸ਼ੁਕਰੀਆ ਤੁਸੀਂ ਸਾਡੇ ਸ਼ੋਅ ਦੇ ਵਿੱਚ ਆਏ।
Thank you very much.
Thank you.
Sat Sri ਅਕਾਲ, ਜੈ ਹਿੰਦ।